ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦੀਪਕ ਵਰਮਾ, ਤੁਸੀਂ ਦੇਖ ਰਹੇ ਹੋ city home news. ਅਸੀਂ ਜਗਰਾਉਂ ਦੇ ਕੋਕੇ ਕਲਾਂ ਪਿੰਡ ਦੇ ਵਿੱਚ ਆਏ ਹਾਂ। ਅਸੀਂ ਖੜੇ ਹਾਂ ਲੰਗਰ ਘਰ ਦੇ ਵਿੱਚ, ਜਿੱਥੇ ਬਾਬਾ ਰੋਡੂ ਸ਼ਾਹ ਦੀ ਦਰਗਾਹ ਹੈ ਤੇ ਸਾਡੇ ਪਿੰਡ ਦੇ ਲੋਕ ਸਾਡੇ ਨਾਲ ਖੜੇ ਨੇ ਤੇ ਇਹਨਾਂ ਨੂੰ ਪੁੱਛਦੇ ਹਾਂ ਜਗ੍ਹਾ ਦਾ ਕੀ ਇਤਿਹਾਸ ਹੈ। ਬਾਬਾ ਜੀ, ਜਗ੍ਹਾ ਦਾ ਕੀ ਇਤਿਹਾਸ ਹੈ?
ਇਹ ਜਗ੍ਹਾ ਜੀ ਸਾਡੇ ਦਾਦੇ ਪੜਦਾਦਿਆਂ ਤੋਂ ਬਹੁਤ ਪੁਰਾਣੀ ਜਗ੍ਹਾ।
ਅੱਛਾ ਜੀ।
ਸੁੱਖਾਂ ਪੂਰੀਆਂ ਹੁੰਦੀਆਂ, ਬਹੁਤ ਸੁੱਖਾਂ ਬਹੁਤ ਯਾਨੀ ਬਾਬਾ ਪੂਰੀਆਂ ਕਰਦਾ ਲੋਕਾਂ ਦੀਆਂ। ਜਿਵੇਂ ਲੋਕਾਂ ਦੀਆਂ ਬਾਬਾ ਭਾਈ ਇੱਛਾ ਪੂਰੀਆਂ ਕਰਦਾ, ਉਵੇਂ ਬਾਬਾ ਦਰਗਾਹ ਤੇ ਆਉਂਦੇ ਜਾਂਦੇ ਆ ਲੋਕੀ, ਤੁਰੇ ਆਉਂਦੇ ਆ। ਤੇਰਾਂ ਭਾਦੋ ਨੂੰ ਬਾਬਾ ਜੀ ਦਾ ਮੇਲਾ ਲੱਗਦਾ, ਬਹੁਤ ਭਾਰਾ ਕਾ ਬਹੁਤ ਭਾਰੀ ਲੱਖਾਂ ਦੀ ਤਾਦਾਦ 'ਚ। ਵੀਹ ਭਾਦੋ ਬਾਈ ਵੀਹ ਵੀਹ ਤੋਂ ਸ਼ੁਰੂ ਹੋ ਕੇ ਬਾਈ ਤੇਈ ਨੂੰ ਅਖੀਰੀ ਆ।
ਤੇ ਜਿਨ੍ਹਾਂ ਲੋਕਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਉਹ ਸੁੱਖ ਦੇ ਵਿੱਚ ਸ਼ਰਾਬ ਲੈ ਕੇ ਆਉਂਦੇ ਨੇ, ਇੰਪੋਰਟ ਸ਼ਰਾਬ ਲੈ ਕੇ ਆਉਂਦੇ, ਦੇਸੀ ਲੈ ਕੇ ਆਉਂਦੇ, ਜੋ ਜੀ ਸ਼ਰਧਾ ਹੈ ਉਹ ਲੈ ਕੇ ਆਉਂਦੇ ਨੇ।
ਹਾਂਜੀ ਹਾਂ ਹਾਂਜੀ, ਉਹ ਲੈ ਕੇ ਆਉਂਦੇ ਆ ਜੀ।
ਚਲੋ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਬਾਬਾ ਜੀ ਬੜੀ ਜਲਦੀ ਉਹਨਾਂ ਦੀ ਮਨੋ
ਮਨ ਹੈਗਾ ਸੀ ਮੈਂ ਦੂਜੀ ਵਾਰ ਆਵਾਂ, ਉਸ ਤੋਂ ਬਾਅਦ ਵੀ ਆਉਂਦਾ ਰਵਾਂ। ਬਾਬਾ ਜੀ ਨੇ ਮੇਰੀ ਬਹੁਤ ਕਿਰਪਾ ਕੀਤੀ ਹੈ।
ਤੁਹਾਡੀ ਮਨੋਕਾਮਨਾ ਕਿਹੜੀ ਪੂਰੀ ਹੋਈ ਹੈ ਜੀ?
ਮੇਰੀਆਂ ਕਮ- ਮਨੋਕਾਮਨਾ ਸਾਰੀਆਂ ਪੂਰੀਆਂ ਹੋਣਗੀਆਂ ਜੇ ਬਾਬਾ ਜੀ ਕੋਲ ਆਸ਼ੀਰਵਾਦ ਹੋਇਆ ਬਾਬਾ ਜੀ।
ਅਸੀਂ ਜੀ ਇੱਥੇ ਸੁੱਖ ਸੁੱਖ ਕੇ ਗਏ ਸੀ। ਮੇਰੀ ਸਿਸਟਰ ਨੂੰ ਐਮ ਬੀ ਬੀ ਐਸ ਹੋਈ ਸੀ, ਐਮ ਡੀ ਦੀ ਡਿਗਰੀ ਮਿਲਣੀ ਸੀ, ਉਹਨਾਂ ਨੂੰ ਐਮ ਡੀ ਦੀ ਸੀਟ ਮਿਲੀ ਹੈ, ਇਸ ਲਈ ਅਸੀਂ ਸੁੱਖ ਦੇਣ ਆਏ ਹਾਂ।
ਇਹ ਬਾਬਾ ਜੀ ਦੇ ਕੁੰਡ ਹੈ ਜਿੱਥੇ ਸ਼ਰਾਬ ਚੜਾਈ ਜਾਂਦੀ ਹੈ। ਲੋਕੀ ਦੇਸੀ, ਅੰਗਰੇਜ਼ੀ, ਵਿਲੈਤੀ ਸ਼ਰਾਬ ਲੈ ਕੇ ਆਉਂਦੇ ਨੇ ਤੇ ਆਪਣੀ ਮਨੋਕਾਮਨਾ ਜਦੋਂ ਉਹਨਾਂ ਦੀ ਪੂਰੀ ਹੁੰਦੀ ਹੈ ਤੇ ਉਹ ਲੋਕ ਤੇ ਸ਼ਰਾਬ ਚੜਾਉਂਦੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ।
ਬਾਬਾ ਜੀ, ਤੁਸੀਂ ਸੇਵਾਦਾਰ ਹੋ ਇਸ ਦਰਗਾਹ ਦੇ ਵਿੱਚ?
ਹਾਂਜੀ ਬਾਬਾ, ਮੈਂ ਪਹਿਲਾਂ ਨਾ ਮੁੰਡਾ ਦੋਹਤਾ ਮੇਰਾ ਇੱਥੇ ਸੇਵਾ ਕਰਦਾ ਸੀ, ਉਹ ਬਾਹਰ ਚਲਿਆ ਗਿਆ, ਉਹਦਾ ਕਰਕੇ ਮੈਂ ਲੱਗਾ।
ਅੱਛਾ ਜੀ। ਅੱਛਾ ਜੀ। ਤੁਸੀਂ ਸੇਵਾ ਕਰ ਰਹੇ ਹੋ ਇੱਥੇ ਤੇ ਇਸ ਪਿੱਛੇ ਕੀ ਮਾਨਤਾ ਹੈ, ਦੱਸੋਗੇ ਇਹਦੇ ਬਾਰੇ?
ਹਾਂਜੀ ਹਾਂਜੀ ਹਾਂਜੀ, ਮੰਗ ਤਾਂ ਪਰਿਵਾਰ ਠੀਕ ਰਵੇ ਬਸ, ਬਾਬੇ ਤੋਂ ਹੀ ਮੰਗ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਅੱਜ ਆਏ ਹੋ ਤੇ ਦਰਬਾਰ ਤੇ, ਕੀ ਕੀ ਕਹਿਣਾ ਚਾਹੋਗੇ ਬਾਬਾ ਜੀ ਬਾਰੇ?
ਮੈਂ ਤਾਂ ਸਭ ਨੂੰ ਕਹਿੰਦਾ ਵੀ ਇੱਕ ਵਾਰੀ ਮੱਥਾ ਸਭ ਨੂੰ ਟੇਕਣਾ ਚਾਹੀਦਾ, ਹਰੇਕ ਬੰਦੇ ਨੂੰ ਆਉਣਾ ਚਾਹੀਦਾ ਇੱਥੇ।
ਹਾਂਜੀ ਹਾਂ,
ਬਾਬਾ ਜੀ ਫੁੱਲ ਕਿਰਪਾ ਹੈ।
ਤੁਹਾਡੀ ਕੋਈ ਤੁਹਾਡੀ ਵੀ ਕੋਈ ਮਨੋਕਾਮਨਾ ਪੂਰੀ ਹੋਈ ਹੈ?
ਹਾਂਜੀ ਹਾਂ, ਬਹੁਤ
ਤੁਸੀਂ ਸੁੱਖ ਲਈ ਕੋਈ ਇੱਥੋਂ?
ਨਹੀਂ, ਮੇਰੀ ਮਨੋਕਾਮਨਾ ਹਜੇ ਪੂਰੀ ਹੋਈ, ਜਦੋਂ ਹੋਊਗੀ। ਪਹਿਲੇ ਇੱਕ ਵਾਰੀ ਮੈਂ ਪਹਿਲਾਂ ਆਇਆ ਸੀ, ਦੂਜੀ ਵਾਰ ਮੈਂ ਹੁਣ ਆਇਆ ਵਾਂ, ਤੇ ਮਨੋਕਾਮਨਾ ਆਪੇ ਪੂਰੀ ਕਰਨਗੇ ਬਾਬਾ ਜੀ, ਆਪੇ ਸਭ ਕਰਨਗੇ।
ਕਰਨਗੇ ਕਰਨਗੇ ਮਾਲਕ ਨੇ ਕਰਨੀ ਆ। ਹਾਂ ਕਰਨਗੇ, ਇਹਨਾਂ ਨੇ ਕਰਨੀ ਆ, ਇਹਨਾਂ ਨੇ ਕਰਨੀ ਆ ਬਾਬੇ ਨੇ ਜਿਹੜਾ ਕੁਛ ਕਰਨਾ, ਇਹਨਾਂ ਦੇ ਹੱਥ ਵਾਸਾ ਸਾਰਾ ਕੁਛ।
ਹੋਰ ਕੀ, ਬਾਬਾ ਜੀ ਹੈਗੇ ਨੇ ਸਾਡੇ ਨਾਲ ਨੇ, ਆਸ਼ੀਰਵਾਦ ਬਾਬਾ ਜੀ ਦਾ ਸਾਡੇ ਨਾਲ ਹੈ।
ਹਾਂ ਬਸ।
ਤੇ ਕਿੰਨੀ ਪੁਰਾਣੀ ਦਰਗਾਹ ਬਾਬਾ ਜੀ ਇਹ?
ਹਾਂਜੀ,
ਇਹ ਕਿੰਨੀ ਪੁਰਾਣੀ ਦਰਗਾਹ ਹੈ ਜੀ?
ਕਿੰਨੇ ਚਿਰਾਂ ਦੀ ਹੈ ਪੁਰਾਣੀ?
ਕਿੰਨੀ ਪੁਰਾਣੀ?
ਪੁਰਾਣੀ ਜਗ੍ਹਾ ਬਹੁਤ ਚਿਰ ਦੀ ਹੈ ਬਾਈ, ਮੇਰੀ ਸੁਰਤ ਤੋਂ ਪਹਿਲਾਂ ਦੀ ਹੈ।
ਅੱਛਾ, ਯਾਨੀ ਕਿ ਸੌ ਸਾਲ ਪਹਿਲਾਂ ਦੀ ਹੈ,
ਹਾਂਜੀ ਹੋ ਹਾਂਜੀ ਹਾਂ,
ਸੌ ਸਾਲ ਤੋਂ ਪੁਰਾਣੀ ਜਗ੍ਹਾ ਹੈ ਜੀ।
ਸੌ ਸਾਲ ਪਹਿਲੇ ਪੁਰਾਣੀ।
ਬਾਬਾ ਇੱਥੇ ਰਹਿੰਦੇ ਹੁੰਦੇ ਸੀ। ਉਹਨਾਂ ਨੇ ਮਤਲਬ ਇਹਨਾਂ ਦਾ ਪਰਿਵਾਰ ਵਧਾਇਆ। ਉਹ ਕਹਿੰਦੇ ਸੀ ਤੁਹਾਡਾ ਇੱਕ ਕਿੱਲੋ ਨੂਣ ਇੱਕ ਟਾਈਮ ਦਾ ਲੱਗਿਆ ਕਰੂ, ਇੰਨਾ ਪਰਿਵਾਰ ਵਧਿਆ ਲੈਣੇ ਕਾ।
ਅੱਛਾ,
ਪਹਿਲਾਂ ਕੁੱਲੀ ਹੁੰਦੀ ਸੀ ਇੱਥੇ ਬਾਈ ਬਾਬੇ ਦੀ।
ਅੱਛਾ ਜੀ।
ਹਾਂਜੀ, ਆ ਬਾਅਦ ਚ ਜਗ੍ਹਾ ਬਣੀ।
ਬਾਅਦ ਚੋਂ ਇਹ ਕਿਹੜੇ ਸੰਨ ਦੇ ਵਿੱਚ ਜਗ੍ਹਾ ਬਣੀ ਹੈ ਜੀ? ਕੋਈ ਤੁਹਾਨੂੰ ਨੌਲੇਜ ਹੈ ਇਸ ਬਾਰੇ?
ਇਹ ਨੌਲੇਜ ਨਹੀਂ ਹੈਗੀ ਨਾ, ਮੈਨੂੰ ਪਤਾ ਸੌ ਸਾਲ ਹੋ ਗਏ ਇਹਨਾਂ ਨੂੰ,
ਸੌ ਸਾਲ ਤੋਂ ਉੱਪਰ ਹੋ ਚੁੱਕੇ ਨੇ ਜਗ੍ਹਾ ਨੂੰ ਜੀ।
ਸੌ ਸਾਲ ਹੋ ਗਏ ਬਾਬਾ ਇਹਨਾਂ ਨੂੰ, ਤੇ ਸੌ ਸਾਲ ਪਹਿਲਾਂ ਦੀ, ਇਸ ਤੋਂ ਵੀ ਉੱਪਰ ਹੋ ਸਕਦੀ ਹੈ, ਇਸ ਤੋਂ ਪਹਿਲਾਂ ਦੀ ਵੀ ਉੱਪਰ ਹੈਗੀ ਹੈ।
ਹਾਂ ਹਾਂ, ਪਹਿਲਾਂ ਦੀ ਗੱਲ ਆ। ਯਾਨੀ ਸੱਤ ਵਜੇ ਦੇਗ ਕੱਢ ਕੇ ਪਿਆਉਂਦੇ ਆ ਸੰਗਤ ਨੂੰ, ਤਿੰਨ ਚਾਰ ਸੌ ਬੰਦਾ ਆਉਂਦਾ।
ਬਾਬਾ ਜੀ ਐਨ।
ਤੇ ਬਾਈ ਜੀ, ਤੁਸੀਂ ਕਿੱਥੋਂ ਆਏ ਤੁਸੀਂ?
ਜਗਰਾਉਂ ਤੋਂ ਜੀ।
ਜਗਰਾਉਂ ਤੋਂ। ਕੀ ਕਰਦੇ ਤੁਸੀਂ?
ਸਲੂਨ ਦਾ ਕੰਮ।
ਸਲੂਨ ਦਾ ਕੰਮ। ਕੀ ਨਾਮ ਹੈ ਤੁਹਾਡਾ ਸਲੂਨ ਦਾ ਜੀ?
ਬਾਹਰ ਵੀ ਬਾਰ ਬਾਰ ਜਾਓ ਬਈ।
ਤੁਸੀਂ ਕੀ ਇੱਥੇ ਮਨੋਕਾਮਨਾ ਲੈ ਕੇ ਆਏ ਹੋ?
ਬਾਹਰਲਾ ਸੀਗਾ ਜੀ।
ਅੱਛਾ, ਬਾਹਰ ਜਾਣਾ ਚਾਹੁੰਦੇ ਹੋ? ਤੁਹਾਡੀ ਮਨੋਕਾਮਨਾ ਪੂਰੀ ਹੋਈ ਹੈ ਜੀ? ਠੀਕ ਹੈ ਜੀ। ਕਿਹੜੀ ਜਗ੍ਹਾ ਜਾ ਗਏ ਹੋ ਤੁਸੀਂ? ਦੁਬਈ ਗਏ ਜੀ। ਠੀਕ ਹੈ ਜੀ, ਧੰਨਵਾਦ ਜੀ।